ਐਕਸਰਸਾਈਜ਼ 8.1, ਸੱਤਵਾਂ ਸਵਾਲ। cot theta ਆਪਾਂ ਨੂੰ ਦਿੱਤਾ ਹੋਇਆ 7/8। Cot theta ਹੁੰਦਾ ਹੈ ਆਧਾਰ ਬਟਾ ਲੰਬ, ਆਧਾਰ ਬਟਾ ਲੰਬ, b upon p। B ਕਿੰਨਾ ਆਪਣੇ ਕੋਲ? ਬੇਸ, ਥੱਲੇ ਵਾਲਾ ਆਧਾਰ ਕਿੰਨਾ ਆ ਗਿਆ? 7। ਪਰਪੈਂਡੀਕੂਲਰ ਕਿੰਨਾ ਆ ਗਿਆ? 8। ਉਸ ਤੋਂ ਬਾਅਦ PT ਅਨੁਸਾਰ, ਪਾਈਥਾਗੋਰਸ ਥਿਊਰਮ ਅਨੁਸਾਰ, PT ਅਨੁਸਾਰ ਕਰੀਏ ਤਾਂ PT ਦੇ ਵਿੱਚ ਕੀ ਕਹਿੰਦਾ? ਕਰਨ ਦਾ ਵਰਗ, ਕਰਨ ਕੀ ਹੈ? H ਦਾ ਵਰਗ ਬਰਾਬਰ ਹੋਣਾ ਚਾਹੀਦਾ ਲੰਬ ਦਾ ਵਰਗ। ਲੰਬ ਨੂੰ ਆਪਾਂ ਲਿਖਦੇ ਹਾਂ P ਨਾਲ, ਪਰਪੈਂਡੀਕੂਲਰ ਦਾ ਸਕੁਅਰ, B square base ਦਾ ਸਕੁਅਰ, H square, H ਕਿੰਨਾ ਆਪਣੇ ਕੋਲ ਪਤਾ ਕਰਨਾ ਹੈ। ਉਸ ਤੋਂ ਬਾਅਦ h square ਬਰਾਬਰ p square, p ਕਿੰਨਾ ਆਪਣੇ ਕੋਲ? ਪਰਪੈਂਡੀਕੂਲਰ, 8 ਦਾ ਸਕੁਅਰ ਪਲੱਸ 7 ਦਾ ਸਕੁਅਰ, h square ਬਰਾਬਰ 8 8 64 ਪਲੱਸ 7 7 49 ਬਰਾਬਰ 113, h ਬਰਾਬਰ ਵਰਗਮੂਲ 113। ਉਸ ਤੋਂ ਬਾਅਦ ਆਪਾਂ ਇਸ ਦੇ ਵਿੱਚ ਸਾਈਨ ਥੀਟਾ ਪਤਾ ਕਰਦੇ ਹਾਂ। ਸਾਈਨ ਥੀਟਾ ਹੁੰਦਾ ਹੈ ਲੰਬ ਬਟਾ ਕਰਨ। ਲੰਬ ਹੁੰਦਾ ਹੈ p, ਕਰਨ ਹੁੰਦਾ ਹੈ h। P ਕਿੰਨਾ ਆਪਣੇ ਕੋਲ ਦਿੱਤਾ ਹੋਇਆ? 8 ਬਟਾ h ਕਿੰਨਾ ਦਿੱਤਾ ਹੋਇਆ ਹੈ? ਅੰਡਰੂਟ 113, ਅੰਡਰੂਟ 113। Cos theta ਹੁੰਦਾ ਹੈ, ਉਹ ਹੁੰਦਾ ਹੈ ਆਧਾਰ ਬਟਾ ਕਰਨ, b upon h, base upon hypotenuse। B ਕਿੰਨਾ ਦਿੱਤਾ ਹੋਇਆ ਆਪਣੇ ਕੋਲ? 7 ਬਟਾ ਅੰਡਰੂਟ 113। ਉਸ ਤੋਂ ਬਾਅਦ ਇਸ ਦਾ ਪਹਿਲਾ ਪਾਰਟ, ਪਹਿਲੇ ਪਾਰਟ ਦੇ ਵਿੱਚ ਆਪਾਂ ਨੂੰ ਕੀ ਕਿਹਾ ਹੋਇਆ ਹੈ, ਦਿੱਤਾ ਹੋਇਆ ਹੈ 1 plus sin theta into 1 minus sin theta। ਇਹ ਦਿੱਤਾ ਹੈ 1 plus sin theta into 1 minus sin theta ਬਟੇ ਦੇ ਵਿੱਚ 1 plus cos theta into 1 minus cos theta। ਇਸ ਨੂੰ ਅੱਗੇ ਸੋਲਵ ਕਰੋ। ਸੋਲਵ ਕਰਨ ਤੇ ਆਪਣੇ ਕੋਲ ਕੀ ਆਏਗਾ? ਇਹਦੇ ਵਿੱਚ ਦੇਖੋ, ਇੱਕ ਵਾਰੀ ਪਲੱਸ ਕਰਤਾ, ਇੱਕ ਵਾਰੀ ਮਾਈਨਸ ਕਰਤਾ, ਇਹਦਾ ਮਤਲਬ a plus b into a minus b ਵਾਲਾ ਫਾਰਮੂਲਾ ਲੱਗਿਆ। 1 ਦਾ ਸਕੁਅਰ 1 ਆ ਜਾਏਗਾ, ਮਾਈਨਸ ਸਾਈਨ ਸਕੁਅਰ ਥੀਟਾ। ਇਹ ਫਾਰਮੂਲਾ ਕਿਹੜਾ ਹੈ? A plus b into a minus b, a square minus b square, a square 1 the square minus b square sin square theta। ਦੂਸਰੇ ਦੇ ਵਿੱਚ ਵੀ ਉਸੇ ਤਰ੍ਹਾਂ ਇੱਕ ਵਾਰੀ ਜੋੜਤਾ, ਇੱਕ ਵਾਰੀ ਘਟਾਤਾ। 1 ਦਾ ਸਕੁਅਰ 1 ਆ ਗਿਆ, ਮਾਈਨਸ cos square theta.
ਉਸ ਤੋਂ ਬਾਅਦ ਇਹਦੇ ਵਿੱਚ ਵੈਲਿਊ ਭਰੋ, 1 minus sin square theta. Sin ਕਿੰਨਾ ਹੈ? 8 ਬਟਾ ਅੰਡਰੂਟ 113 ਦਾ ਸਕੁਅਰ ਬਟਾ 1 ਮਾਈਨਸ 7 ਬਟਾ cos square theta ਕਿੰਨਾ ਹੈ? cos ਦਾ ਮੁੱਲ ਕਿੰਨਾ? 7 ਬਟਾ ਅੰਡਰੂਟ 113 ਦਾ ਸਕੁਅਰ। 1 ਮਾਈਨਸ 8 ਦਾ ਸਕੁਅਰ ਕਿੰਨਾ ਹੋ ਗਿਆ? 64 ਬਟਾ 113 ਬਟੇ ਦੇ ਵਿੱਚ 1 ਮਾਈਨਸ 7 ਦਾ ਸਕੁਅਰ 49 ਬਟਾ 113। ਕਿਉਂ? ਅੰਡਰੂਟ ਦਾ ਸਕੁਅਰ ਕਰਨ ਤੇ ਅੰਡਰੂਟ ਖਤਮ ਹੋ ਜਾਂਦਾ ਹੈ। ਇਹਨੂੰ ਸੋਲਵ ਕਰੋ। ਅੱਗੇ ਸੋਲਵ ਕਰੀਏ ਤਾਂ ਕੀ ਆ ਜਾਂਦਾ ਹੈ? ਪਹਿਲਾਂ 113 ਨੂੰ 1 ਨਾਲ ਗੁਣਾ ਕੀਤਾ, 113 ਮਾਈਨਸ 64 ਬਟਾ 113, ਫਿਰ ਬਟੇ ਵਾਲੀ ਲਾਈਨ, 113 ਏਕਮ 113 ਮਾਈਨਸ 49 ਬਟਾ 113। 113 ਤੇ 113 ਕੱਟੇ ਗਏ। ਇਸ ਤੋਂ ਬਾਅਦ ਅੱਗੇ ਕੀ? 113 ਦੇ ਵਿੱਚੋਂ 64 ਘਟਾ ਦਿਓ, ਕਿੰਨੇ ਬਚ ਗਏ? 49 ਬਟਾ 113 ਦੇ ਵਿੱਚੋਂ 49 ਘਟਾ ਦਈਏ, 64। ਇਹ ਵਾਲਾ ਆਪਣਾ ਆਨਸਰ ਆ ਗਿਆ ਪਹਿਲੇ ਪਾਰਟ ਦਾ। ਐਸੇ ਸਵਾਲ ਦਾ ਦੂਜਾ ਪਾਰਟ cot square theta. ਇਹ ਪਹਿਲਾ ਪਾਰਟ ਸੀ, ਇਹ ਖਤਮ ਹੋਣ ਤੋਂ ਬਾਅਦ ਹੁਣ ਦੂਜਾ part cot square theta. Cot square theta, cot ਦਾ ਮੁੱਲ ਆਪਣੇ ਕੋਲ ਕਿੰਨਾ ਦਿੱਤਾ ਹੋਇਆ ਹੈ? 7 ਬਟਾ, cot ਦਾ ਮੁੱਲ ਦਿੱਤਾ ਹੋਇਆ 7 ਬਟਾ 8, 7 ਬਟਾ 8 ਦਾ ਸਕੁਅਰ। 7 ਦਾ ਸਕੁਅਰ ਕਿੰਨਾ ਹੋ ਗਿਆ? 49। 8 ਦਾ ਸਕੁਅਰ ਕਿੰਨਾ ਆ ਗਿਆ? 64। ਦੋਨਾਂ ਦਾ ਆਨਸਰ ਆ ਗਿਆ ਜੀ। ਅੱਠਵਾਂ ਸਵਾਲ, ਜੇਕਰ 3 cot A ਬਰਾਬਰ 4 ਹੋਵੇ ਤਾਂ ਪੜਤਾਲ ਕਰੋ 1 minus tangent square A upon 1 plus tangent square A ਬਰਾਬਰ ਹੈ cos square A minus sin square A। ਆਪਾਂ ਇਹਦੇ ਵਿੱਚ ਟੇਂਜੈਂਟ, cos ਤੇ sin ਦੇ ਮੁੱਲ ਪਤਾ ਕਰਨੇ ਆ। ਸਭ ਤੋਂ ਪਹਿਲਾਂ ਦੇਖੋ cot A, ਆ A ਹੋ ਗਿਆ ਤਾਂ ਇਸ ਐਂਗਲ ਦੇ ਸਾਹਮਣੇ ਵਾਲਾ ਲੰਬ ਹੋ ਗਿਆ, ਇਹਨੂੰ ਛੱਡ ਦਿਓ। A B C ਦੇ ਵਿੱਚ ਇੱਥੇ A angle ਦਿੱਤਾ ਹੈ ਤਾਂ A ਨੂੰ ਭੁੱਲ ਜਾਓ, ਬਾਕੀ ਕੀ ਰਹਿ ਗਿਆ? B C। ਇਹ ਕੀ ਬਣ ਗਿਆ? ਪਰਪੈਂਡੀਕੂਲਰ। A ਤੋਂ 90 ਡਿਗਰੀ ਤੱਕ ਜੋ ਲਾਈਨ ਜਾਂਦੀ ਹੈ ਉਹ ਬਣ ਗਈ ਬੇਸ। ਜੋ ਤਿਰਛੀ ਰੇਖਾ ਹੈ ਉਹਨੂੰ ਬੋਲਦੇ ਆ H, height ਵੀ ਬੋਲ ਸਕਦੇ ਆ, ਹਾਈਪੋਟਨਿਊਜ਼ ਹੁੰਦਾ ਹੈ ਕਰਨ। ਤਾਂ ਸਭ ਤੋਂ ਪਹਿਲਾਂ cot A ਬਰਾਬਰ ਹੈ 4/3।
4/3। ਕੋਟ ਕੀ ਹੁੰਦਾ ਹੈ? ਆਧਾਰ ਬਟਾ ਲੰਬ। ਆਧਾਰ ਕਿੰਨਾ ਹੈ? B ਹੁੰਦਾ ਹੈ। ਬੇਸ ਕਿੰਨਾ ਹੈ? 4। ਔਰ ਜੋ ਪਰਪੈਂਡੀਕੂਲਰ ਹੈ ਉਹ ਕਿੰਨਾ ਆ ਗਿਆ? 3। ਇਹ ਵਾਲਾ ਪਤਾ ਕਰਨਾ ਹੈ। ਉਸ ਤੋਂ ਬਾਅਦ ਪੀਟੀ ਅਨੁਸਾਰ ਪੀਟੀ ਆਪਾਂ ਨੂੰ ਕੀ ਕਹਿੰਦੀ ਹੈ? ਜੋ ਕਰਨ ਦਾ ਵਰਗ ਹੈ ਬਰਾਬਰ ਹੈ ਲੰਬ ਦਾ ਵਰਗ ਪਲੱਸ ਆਧਾਰ ਦਾ ਵਰਗ। H square ਬਰਾਬਰ P ਦਾ ਸਕੁਅਰ ਕਿੰਨਾ ਹੁੰਦਾ ਹੈ? P ਕਿੰਨਾ ਦਿੱਤਾ ਹੋਇਆ ਹੈ? 3 ਦਾ ਸਕੁਅਰ ਪਲੱਸ ਬੇਸ ਕਿੰਨਾ ਦਿੱਤਾ ਹੋਇਆ ਹੈ? 4 ਦਾ ਸਕੁਅਰ। 3 ਦਾ ਸਕੁਅਰ ਕਿੰਨਾ ਆ ਗਿਆ? 9 ਆ ਗਿਆ। ਉਸ ਤੋਂ ਬਾਅਦ 9 ਆ ਗਿਆ। 4 ਦਾ ਸਕੁਅਰ ਕਿੰਨਾ ਆ ਗਿਆ? 16 ਆ ਗਿਆ। H ਬਰਾਬਰ ਕਿੰਨਾ? 16 ਤੇ 9 ਕਿੰਨੇ ਹੁੰਦੇ ਆ? 25। H ਬਰਾਬਰ ਆ ਗਿਆ 25 ਦਾ ਵਰਗਮੂਲ। 25 ਦਾ ਵਰਗਮੂਲ ਕਿੰਨਾ ਆ ਜਾਏਗਾ? 5। ਇਹ ਕਰਨ ਆਪਣੇ ਕੋਲੇ 5 ਆ ਗਿਆ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਤਾ ਕਰਨਾ ਟੇਜੈਂਟ। ਟੇਜੈਂਟ A, ਟੇਜੈਂਟ A ਦੇ ਲਈ ਕੀ ਹੁੰਦਾ? ਟੇਜੈਂਟ ਕੀ ਹੁੰਦਾ? ਲੰਬ ਬਟਾ ਆਧਾਰ। ਲੰਬ ਕੀ ਹੁੰਦਾ ਹੈ? P। ਆਧਾਰ ਕੀ ਹੁੰਦਾ ਹੈ? B। P ਆਪਣੇ ਕੋਲ ਕਿੰਨਾ ਦਿੱਤਾ ਹੋਇਆ ਹੈ? 3। ਆਧਾਰ ਕਿੰਨਾ ਦਿੱਤਾ ਹੋਇਆ ਹੈ? 4। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਇੱਕ ਪਤਾ ਕਰਨਾ ਹੈ ਸਾਈਨ A। Sign ਕੀ ਹੁੰਦਾ ਹੈ? ਲੰਬ ਬਟਾ ਕਰਨ। ਲੰਬ ਨੂੰ ਆਪਾਂ P ਨਾਲ ਲਿਖਦੇ ਹਾਂ। ਲੰਬ ਨੂੰ ਆਪਾਂ P ਨਾਲ ਲਿਖਦੇ ਹਾਂ। P ਆਪਣੇ ਕੋਲ ਕਿੰਨਾ ਦਿੱਤਾ ਹੋਇਆ ਹੈ? 3। H ਕਿੰਨਾ ਹੈ? 5। ਉਸ ਤੋਂ ਬਾਅਦ cos A ਪਤਾ ਕਰਨਾ ਹੈ। Cos A, cos A ਹੁੰਦਾ ਹੈ ਆਧਾਰ ਬਟਾ ਕਰਨ। ਆਧਾਰ B ਹੁੰਦਾ ਹੈ, ਕਰਨ H ਹੁੰਦਾ ਹੈ। B ਕਿੰਨਾ ਹੈ? B base 4 ਬਟਾ 5। ਉਸ ਤੋਂ ਬਾਅਦ ਇਹਦਾ ਲੈਫਟ ਹੈਂਡ ਸਾਈਡ ਲਈ ਆਪਾਂ। ਇਹ ਕੀ ਹੈ? Left hand side 1 minus tangent square A, 1 minus tangent square A। ਇਹ ਕਿਹੜੀ ਸਾਈਡ ਹੈ? ਲੈਫਟ ਹੈਂਡ ਸਾਈਡ ਲੈ ਲਈ, ਅਪੋਨ 1 ਪਲੱਸ ਟੇਜੈਂਟ ਸਕੁਅਰ A। ਉਸ ਤੋਂ ਬਾਅਦ ਮੁੱਲ ਭਰੋ। 1 ਮਾਈਨਸ ਟੇਜੈਂਟ ਸਕੁਅਰ A, tangent ਕੀ ਹੈ? 3 ਬਟਾ 4 ਦਾ ਸਕੁਅਰ ਬਟਾ, ਉਸ ਤੋਂ ਬਾਅਦ 1 plus tangent square A 3/4। Tangent ਕੀ ਹੈ? 3/4। ਇਹਨਾਂ ਦਾ ਸਕੁਅਰ ਕਰ ਦਿਓ। ਸਕੁਅਰ ਕਰਨ ਤੇ ਕੀ ਆ ਜਾਏਗਾ? 1 ਮਾਈਨਸ 3 ਦਾ ਸਕੁਅਰ 9, 4 ਦਾ ਸਕੁਅਰ 16 ਬਟਾ 1 ਪਲੱਸ 9 ਬਟਾ 16। ਉਸ ਤੋਂ ਬਾਅਦ 16 ਨੂੰ 1 ਨਾਲ ਗੁਣਾ ਕੀਤਾ, 16 ਮਾਈਨਸ 9 ਬਟਾ 16 ਬਟਾ 16 ਏਕਮ 16 ਪਲੱਸ 9 ਬਟਾ 16। 16 ਤੇ 16 ਕੱਟੇ ਗਏ, ਪਿੱਛੇ ਕੀ ਰਹਿ ਗਿਆ ਇਸ ਦੇ ਵਿੱਚ? 16 ਚੋਂ 9 ਗਏ, ਕਿੰਨੇ ਬਚ ਗਏ? 7। 16 ਤੇ 9 ਕਿੰਨੇ ਹੋ ਗਏ? 25। ਲੈਫਟ ਹੈਂਡ ਸਾਈਡ ਕੀ ਆ ਗਈ ਆਪਣੇ ਕੋਲ? 7/25। ਉਸ ਤੋਂ ਬਾਅਦ ਇਹਦੀ ਰਾਈਟ ਹੈਂਡ ਸਾਈਡ ਕੱਢਣੀ ਹੈ। ਰਾਈਟ ਹੈਂਡ ਸਾਈਡ ਦੇ ਵਿੱਚ ਆਪਾਂ ਨੂੰ ਕੀ ਕੀ ਦਿੱਤਾ ਹੋਇਆ ਹੈ? Cos square A minus sin square A, cos square A minus sin square A। ਇਸ ਤੋਂ ਬਾਅਦ sin square, sin ਅਤੇ cos ਦਾ ਮੁੱਲ ਭਰ ਦੇਣਾ ਹੈ। Cos square ਦਾ ਮੁੱਲ ਆਪਾਂ ਕਿੰਨਾ ਕੱਢਿਆ? Cos ਦਾ ਮੁੱਲ ਕਿੰਨਾ ਕੱਢਿਆ? 4/5 ਦਾ square minus sin square, sin ਕੀ ਹੈ? 3/5 ਦਾ ਸਕੁਅਰ। 4 ਦਾ ਸਕੁਅਰ ਕਿੰਨਾ ਹੁੰਦਾ ਹੈ? 16। 5 ਦਾ ਸਕੁਅਰ 25 ਮਾਈਨਸ 3 ਦਾ ਸਕੁਅਰ 9 ਬਟਾ 25। ਦੋਨੇ ਹਰ ਬਰਾਬਰ ਹੈ, ਇੱਕ ਹਰ ਲੈ ਲਓ 25। 16 ਮਾਈਨਸ 9, 16 ਚ 9 ਗਏ, ਕਿੰਨਾ ਆ ਗਿਆ? 7/25। ਇਹ ਲੈਫਟ ਹੈਂਡ ਸਾਈਡ ਆਪਣੇ ਕੋਲੇ ਆਈ ਹੈ 7/25, ਰਾਈਟ ਹੈਂਡ ਸਾਈਡ ਆਈ ਹੈ 7/25। ਦੋਨੇ ਸਾਈਡਾਂ ਬਰਾਬਰ ਹੈ, ਲਿਖ ਦੇਣਾ ਲੈਫਟ ਹੈਂਡ ਸਾਈਡ ਬਰਾਬਰ ਹੈ ਰਾਈਟ ਹੈਂਡ ਸਾਈਡ। ਇਹੀ ਆਪਾਂ ਸਿੱਧ ਕਰਨਾ ਸੀ, ਲਿਖਤਾ ਪ੍ਰੂਵਡ। ਨੌਵਾਂ ਸਵਾਲ, ਤ੍ਰਿਭੁਜ ABC ਜਿਸ ਦਾ ਕੋਣ B ਸਮਕੋਣ ਹੈ, ਕੋਣ B ਸਮਕੋਣ ਹੈ, B ਤੇ ਬਣਾਤਾ ਸਮਕੋਣ, ਕੋਣ A, ਜੇਕਰ ਟੇਂਜੈਂਟ A 1/√3 ਹੋਵੇ ਤਾਂ ਹੇਠ ਦਿੱਤਿਆਂ ਦਾ ਮੁੱਲ ਪਤਾ ਕਰੋ। ਹੁਣ ਟ੍ਰਾਇੰਗਲ ਦੇ ਵਿੱਚ ਆਪਾਂ ਨੂੰ B ਦਿੱਤਾ ਹੈ, A ਦੇ ਅਨੁਸਾਰ ਆਪਾਂ ਪਤਾ ਕਰਨਾ ਹੈ। A ਦੇ ਸਾਹਮਣੇ ਵਾਲਾ ਪਰਪੈਂਡੀਕੂਲਰ ਲੰਬ, A ਤੋਂ ਜੋ 90 ਡਿਗਰੀ ਤੱਕ ਲਾਈਨ ਜਾਂਦੀ ਹੈ ਉਹਨੂੰ ਆਪਾਂ ਬੋਲਦੇ ਹਾਂ ਬੇਸ, ਜੋ ਤਿਰਛੀ ਲਾਈਨ ਹੈ ਉਹਨੂੰ ਬੋਲਦੇ ਹਾਂ ਕਰਨ। ਕਰਨ ਨੂੰ ਆਪਾਂ H ਨਾਲ ਲਿਖਿਆ, ਬੇਸ ਨੂੰ, ਆਧਾਰ ਨੂੰ B ਨਾਲ ਲਿਖਿਆ, ਪਰਪੈਂਡੀਕੂਲਰ ਲੰਬ ਹੈ P ਨਾਲ ਲਿਖਿਆ।
ਟੇਜੈਂਟ A, ਟੇਜੈਂਟ ਕੀ ਹੁੰਦਾ ਹੈ? Perpendicular by base. Perpendicular ਕਿੰਨਾ ਹੈ? P, ਜਿਹੜਾ ਲੰਬ ਹੈ ਉਹ 1 ਹੈ, ਬੇਸ ਆਧਾਰ ਹੈ B, ਉਹ ਕਿੰਨਾ ਹੈ? ਅੰਡਰੂਟ 3 ਹੈ। ਤਾਂ ਇਸ ਤੋਂ ਬਾਅਦ ਪਾਈਥਾਗੋਰਸ ਥਿਊਰਮ ਅਨੁਸਾਰ, PT ਅਨੁਸਾਰ, ਪਾਈਥਾਗੋਰਸ ਥਿਊਰਮ ਅਨੁਸਾਰ ਇਹਦੇ ਵਿੱਚ ਕੀ ਲਿਖਿਆ ਹੋਇਆ ਹੈ? ਕਰਨ ਦਾ ਵਰਗ ਬਰਾਬਰ ਲੰਬ ਦਾ ਵਰਗ p square into b plus b square, into ਨਹੀਂ ਪਲੱਸ, h square ਬਰਾਬਰ p ਦਾ ਸਕੁਅਰ ਪਲੱਸ b ਦਾ ਸਕੁਅਰ। P ਲੰਬ, b base ਆਧਾਰ, h height ਕਰਨ। H ਦਾ ਸਕੁਅਰ ਆਪਾਂ ਨੂੰ ਪਤਾ ਕਰਨਾ ਹੈ। P ਦਾ ਸਕੁਅਰ 1 ਦਾ square plus b square under root 3 ਦਾ ਸਕੁਅਰ, 1 ਦਾ ਸਕੁਅਰ 1 ਆ ਗਿਆ ਤੇ ਅੰਡਰੂਟ 3 ਦਾ ਸਕੁਅਰ 3 ਆ ਗਿਆ। H ਬਰਾਬਰ h square ਬਰਾਬਰ ਅੰਡਰੂਟ 4 ਆ ਗਿਆ। H ਬਰਾਬਰ ਕਿੰਨਾ ਆ ਗਿਆ? 2। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਸਿਰਫ ਸਾਈਨ ਅਤੇ ਕੋਸ ਦੇ ਮੁੱਲ ਹੀ ਪਤਾ ਕਰਨੇ ਹੈ। ਤਾਂ ਸਾਈਨ ਦਾ ਮੁੱਲ ਪਤਾ ਕਰੋ। ਸਾਈਨ A, sine theta ਹੁੰਦਾ ਹੈ, ਉਹ ਹੁੰਦਾ ਲੰਬ ਬਟਾ ਕਰਨ। ਲੰਬ ਨੂੰ ਆਪਾਂ ਲਿਖਦੇ ਹਾਂ P ਨਾਲ, ਕਰਨ ਹੈਗਾ H, P ਕਿੰਨਾ ਹੈ? 1/2 ਬਣ ਗਿਆ। ਉਸ ਤੋਂ ਬਾਅਦ cos A ਹੁੰਦਾ ਹੈ, ਇਹ ਹੁੰਦਾ ਆਧਾਰ ਬਟਾ ਆਧਾਰ ਕੀ ਹੁੰਦਾ ਹੈ? B upon H। B ਕਿੰਨਾ ਹੈ? ਅੰਡਰੂਟ 3 ਬਟਾ H ਕਿੰਨਾ ਹੈ? 2। ਉਸ ਤੋਂ ਬਾਅਦ ਇਹਦਾ ਜਿਹੜਾ ਪਹਿਲਾ ਪਾਰਟ ਹੈ, ਉਹਦੇ ਵਿੱਚ ਕੀ ਦਿੱਤਾ ਹੋਇਆ ਹੈ? Sin A cos C। ਹੁਣ C ਦੇ ਅਨੁਸਾਰ ਵੀ ਆਪਾਂ ਇਹਨਾਂ ਨੂੰ ਪਤਾ ਕਰਨਾ ਹੈ। ਤਾਂ sin C, sin C, sin C, C ਹੁੰਦਾ ਹੈ, ਹੁਣ ਇਹਦਾ ਉਲਟ ਹੋ ਗਿਆ। Sin C, C ਦੇ ਲਈ ਆਪਾਂ ਲਿਖਾਂਗੇ perpendicular by height. Sin C ਲੰਬ ਬਟਾ ਕਰਨ ਹੋ ਗਿਆ। C ਦੇ ਲਈ ਲੰਬ ਕੀ ਹੋ ਗਿਆ? ਅੰਡਰੂਟ 3 ਬਟਾ h ਕਿੰਨਾ ਹੈ? 2। ਉਸ ਤੋਂ ਬਾਅਦ cos C base upon height. ਹੁਣ C ਦੇ ਲਈ ਬੇਸ ਕੀ ਹੋਏਗਾ? C ਤੋਂ B ਤੱਕ ਕਿੰਨਾ ਹੈ? 1 ਬਟਾ ਹਾਈਟ ਕਿੰਨੀ ਆ ਗਈ? 2। ਉਸ ਤੋਂ ਬਾਅਦ ਇਹਦਾ ਮੁੱਲ ਪਤਾ ਕਰਨਾ ਹੈ। Sin A cos C minus, minus ਨਹੀਂ ਪਲੱਸ ਹੈ, sin A cos C plus Cos A sin C। ਮੁੱਲ ਭਰੋ। Sin A, sin A ਦਾ ਮੁੱਲ ਹੈ 1/2, cos C ਦਾ ਮੁੱਲ ਕਿੰਨਾ ਹੈ? 1/2, ਪਲੱਸ cos A ਕਿੰਨਾ ਹੈ? ਅੰਡਰੂਟ 3/2 ਗੁਣਾ sin C ਕਿੰਨਾ ਹੈ? ਅੰਡਰੂਟ 3/2। ਅੰਸ਼ ਨੂੰ ਅੰਸ਼ ਨਾਲ ਗੁਣਾ, 1 ਨੂੰ 1 ਨਾਲ ਗੁਣਾ ਕੀਤਾ 1 ਆ ਗਿਆ, 2 ਨੂੰ 2 ਨਾਲ ਗੁਣਾ ਕੀਤਾ 4 ਆ ਗਿਆ, ਪਲੱਸ ਅੰਡਰੂਟ 3 ਨੂੰ 3 ਨਾਲ ਗੁਣਾ ਕੀਤਾ ਤਾਂ ਅੰਡਰੂਟ ਹਟ ਜਾਏਗਾ, ਕਿੰਨਾ ਰਹਿ ਗਿਆ? 3। 2 ਨੂੰ 2 ਨਾਲ ਗੁਣਾ ਕੀਤਾ 4, 1 ਪਲੱਸ 3, ਦੋਨਾਂ ਦੇ ਹਰ ਬਰਾਬਰ ਹੈ, 1 ਲੈ ਲਓ, ਕੀ ਆ ਗਿਆ? 4/4। 4 ਤੇ 4 ਕੱਟੇ ਗਏ, ਪਿੱਛੇ ਕੀ ਰਹਿ ਗਿਆ? 1 ਆਨਸਰ ਆ ਗਿਆ। ਇਹ ਇਸ ਦਾ ਨੌਵੇਂ ਦਾ ਪਹਿਲਾ ਪਾਰਟ ਹੈ। ਉਸ ਤੋਂ ਬਾਅਦ ਨੌਵੇਂ ਦਾ ਦੂਸਰਾ ਪਾਰਟ। ਦੂਸਰੇ ਪਾਰਟ ਦੇ ਵਿੱਚ ਆਪਾਂ ਨੂੰ ਕੀ ਕਿਹਾ ਹੋਇਆ ਹੈ? Cos A cos C, cos A cos C minus sin A sin C, sin A sin C। Sin A ਕਿੰਨਾ ਹੈ ਆਪਣੇ ਕੋਲ? ਪਹਿਲਾਂ cos ਨੂੰ ਕਰੋ। Cos A ਕਿੰਨਾ ਦਿੱਤਾ ਹੋਇਆ ਹੈ? ਅੰਡਰੂਟ 3/2 ਗੁਣਾ cos C 1/2 minus sin A 1/2 ਗੁਣਾ sin C ਅੰਡਰੂਟ 3/2। ਗੁਣਾ ਕਰੋ, ਅੰਡਰੂਟ 3/2 ਗੁਣਾ 2 4 ਮਾਈਨਸ 1 ਨੂੰ ਅੰਡਰੂਟ 3 ਨਾਲ ਗੁਣਾ ਕੀਤਾ ਅੰਡਰੂਟ 3/4, ਦੋਨੇ ਕੱਟੇ ਗਏ, ਪਿੱਛੇ ਕੀ ਰਹਿ ਗਿਆ? 0। ਇਹ ਵਾਲਾ ਆਨਸਰ ਹੈ। 10ਵਾਂ ਸਵਾਲ, ਤ੍ਰਿਭੁਜ PQR ਦਾ ਕੋਣ Q ਸਮਕੋਣ ਹੈ, ਆਪਾਂ ਬਣਾਤਾ। PR plus QR, PR plus QR ਕਿੰਨਾ ਦਿੱਤਾ ਹੋਇਆ ਹੈ? 25 ਸੈਂਟੀਮੀਟਰ ਅਤੇ PQ 5 centimetre ਹੈ। Sin P cos P tangent P ਦਾ ਮੁੱਲ ਪਤਾ ਕਰਨਾ ਹੈ। ਤਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਪਾਈਥਾਗੋਰਸ ਲੱਗੇਗੀ, ਇਹਨੂੰ ਸੋਲਵ ਕਰੋ ਥੋੜ੍ਹਾ ਜਿਹਾ। PR ਬਰਾਬਰ ਆ ਗਿਆ 25 ਮਾਈਨਸ ਆ QR plus ਦਾ ਸੱਜੇ ਹੱਥ ਜਾ ਕੇ ਮਾਈਨਸ ਆ ਗਿਆ ਨਾਲ ਇਹਦੇ ਸੈਂਟੀਮੀਟਰ। PT ਅਨੁਸਾਰ, ਪਾਈਥਾਗੋਰਸ ਥਿਊਰਮ ਅਨੁਸਾਰ, PT ਅਨੁਸਾਰ ਤਾਂ ਕਰਨ ਦਾ ਵਰਗ, ਕਰਨ ਕੀ ਹੈ? PR, ਜੇ ਟੇਢੀ ਲਾਈਨ ਹੈ, PR square ਬਰਾਬਰ ਹੋਣਾ ਚਾਹੀਦਾ ਹੈ ਬਾਕੀ ਦੋਨੇ ਸਾਈਡਾਂ ਦੇ ਵਰਗਾਂ ਦਾ ਜੋੜ QR ਦਾ ਸਕੁਅਰ।
QR square plus QP square। ਉਸ ਤੋਂ ਬਾਅਦ ਇਹਨੂੰ ਸੋਲਵ ਕਰੋ। PR square, PR square, PR ਕਿੰਨਾ ਹੈ? 25 ਮਾਈਨਸ QR, ਇਹਦਾ ਸਕੁਅਰ ਕਰਤਾ, ਬਰਾਬਰ QR, QR ਹੀ ਪਿਆ ਰਹਿਣ ਦਿਓ। QP, QP ਕਿੰਨਾ ਹੈ? 5 ਦਾ ਸਕੁਅਰ। ਸੋਲਵ ਕਰੋ। A minus B the square, A square 25 the square 625 minus 2 AB, 2 ਗੁਣਾ 25 50, 50 ਗੁਣਾ QR 50 QR plus QR square ਬਰਾਬਰ ਕੀ ਆ ਗਿਆ? QR square. QR square ਤੇ QR square ਕੱਟਿਆ ਗਿਆ ਕਿਉਂਕਿ ਵਿਚਕਾਰ ਬਰਾਬਰ ਦਾ ਚਿੰਨ੍ਹ ਹੈ। 5 ਦਾ ਸਕੁਅਰ 25 ਆ ਗਿਆ। ਉਸ ਤੋਂ ਬਾਅਦ ਮਾਈਨਸ 50 QR ਬਰਾਬਰ 25, ਆ ਪਲੱਸ ਦਾ 625 ਹੈ, ਸੱਜੇ ਹੱਥ ਜਾ ਕੇ ਮਾਈਨਸ ਦਾ 625 ਆ ਗਿਆ। ਮਾਈਨਸ ਦਾ ਕਿੰਨਾ ਵੱਧ ਗਿਆ? 600। ਮਾਈਨਸ ਤੇ ਮਾਈਨਸ ਕੱਟੇ ਗਏ। QR ਬਰਾਬਰ 600 ਬਟਾ 50, 0 ਤੇ 0 ਕੱਟਿਆ ਗਿਆ, ਪਿੱਛੇ ਕਿੰਨਾ ਰਹਿ ਗਿਆ? 12। QR ਬਰਾਬਰ 12। ਉਸ ਤੋਂ ਬਾਅਦ QR ਕਿੰਨਾ ਆ ਗਿਆ ਆਪਣੇ ਕੋਲ? QR 12, PQ 5। ਉਸ ਤੋਂ ਬਾਅਦ ਰਹਿ ਗਿਆ ਆਪਣੇ ਕੋਲ ਜੋ ਕੱਢਣਾ ਹੈ PR। PR ਬਰਾਬਰ 25 ਮਾਈਨਸ QR, 25 minus QR। 25 ਕਿੰਨਾ ਆਪਣੇ? 25 ਦਾ 25 ਲਿਖਤਾ। QR ਕਿੰਨਾ ਦਿੱਤਾ ਹੋਇਆ? 12। 25 ਚੋਂ 12 ਗਏ, ਕਿੰਨੇ ਰਹਿ ਗਏ? 13। ਉਸ ਤੋਂ ਬਾਅਦ ਇਹਨਾਂ ਦੇ ਵਿੱਚ ਆਪਾਂ ਨੂੰ ਕੀ ਕਿਹਾ ਹੈ? ਇਹ ਵਾਲਾ ਕਿੰਨਾ ਆ ਗਿਆ? 13। Sin P, sin P, ਜਿਹੜਾ ਸਾਈਨ ਹੁੰਦਾ ਹੈ ਉਹ ਹੁੰਦਾ ਹੈ ਲੰਬ ਬਟਾ ਕਰਨ, P upon H। ਹੁਣ H ਤਾਂ ਹੁੰਦੀ ਹੈ ਜੋ ਟੇਢੀ ਲਾਈਨ ਹੈ ਔਰ ਜੋ ਲੰਬ ਹੁੰਦਾ ਹੈ ਪਰਪੈਂਡੀਕੂਲਰ, ਉਹ ਕੋਣ ਦੇ ਸਾਹਮਣੇ ਵਾਲਾ ਹੁੰਦਾ। ਕੋਣ P ਹੈ, P ਨੂੰ ਭੁੱਲ ਜਾਓ, ਪਿੱਛੇ ਕੀ ਰਹਿ ਗਿਆ? ਇਹ ਵਾਲਾ Q QR। QR ਕਿੰਨਾ ਦਿੱਤਾ ਹੋਇਆ ਹੈ? 12 ਬਟਾ H ਟੇਢੀ ਰੇਖਾ ਬਟਾ 13। ਆਨਸਰ ਆ ਗਿਆ 12 ਬਟਾ 13। ਉਸ ਤੋਂ ਬਾਅਦ cos P, Cos P ਹੁੰਦਾ ਹੈ ਬੇਸ ਅਪੋਨ ਹਾਈਟ, ਆਧਾਰ ਬਟਾ ਕਰਨ। ਆਧਾਰ ਕਿੰਨਾ ਹੈ? ਨੀਚੇ ਵਾਲਾ ਕਿੰਨਾ ਆ ਗਿਆ? 5 ਬਟਾ h ਕਿੰਨਾ ਹੈ? 13। ਦੂਸਰੇ ਦਾ ਆਨਸਰ ਆ ਗਿਆ। ਉਸ ਤੋਂ ਬਾਅਦ ਟੇਜੈਂਟ P। ਟੇਜੈਂਟ P ਹੁੰਦਾ P upon B। P ਕਿੰਨਾ ਹੈ? Perpendicular upon base. P ਕਿੰਨਾ ਦਿੱਤਾ ਹੋਇਆ ਹੈ? 12 ਬਟਾ ਬੇਸ ਕਿੰਨਾ ਹੈ? 5।